ਦੇ ਕਈ ਦਿਨਾਂ ਤੋਂ ਵੱਖ-ਵੱਖ ਏਰੀਏ ਦੇ ਵਿੱਚ ਕੋਈ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਸਾਡੇ ਐਸਐਸਪੀ ਸਾਹਿਬ ਪਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਜੀ ਹਦਾਇਤਾਂ ਸਾਨੂੰ ਹੋਈਆਂ ਵੀ ਜਿਹੜੇ ਥੋੜੇ ਵਾਰਦਾਤਾਂ ਹੋ ਰਹੀਆਂ ਨੇ ਤੇ ਉਹਨਾਂ ਨੇ ਸਾਡੀ ਕਈ ਵੱਖ-ਵੱਖ ਟੀਮਾਂ ਬਣਾਈਆਂ ਸਾਡੀ ਟੀਮ ਜਿਹੜੀ ਏਐਸਆਈ ਰਕੇਸ਼ ਕੁਮਾਰ ਸ਼ੀਗਾ ਉਹਨੂੰ ਇੱਕ ਖਾਸ ਮੁਖਬਰ ਨੇ ਆ ਕੇ ਇਲਾਹ ਦਿੱਤੀ ਵੀ ਜਿਹੜਾ ਮੁਕਤੋ ਫੈਕਟਰੀ ਕੋਲੇ ਕੋ ਫਟਕਾ ਹੈ ਉੱਥੇ ਪੰਜ ਵਿਅਕਤੀ ਨੇ ਜਿਹੜੇ ਉਹ ਬੈਠ ਕੇ ਕੋਈ ਸਲਾਮ ਮਸਫਰਾ ਕਰ ਰਿਹਾ ਜਿਹੜੇ ਵੀ ਕਿਸੇ ਵੱਡੀ ਵਾਰਦਾਤ ਨੂੰ ਇੰਜਾਮ ਦੇ ਸਕਦੇ ਆ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਤਿੰਨ ਵਿਅਕਤੀ ਜਿਹੜੇ ਅਕਸ਼ੇ ਤੇ ਅਕਸ਼ੇ ਕੁਮਾਰ ਤੇ ਇੱਕ ਗੁਰਨ ਤੇ ਇੱਕ ਪੱਪੀ ਜਿਹੜੇ ਇਹ ਅ ਮਿਰਚ ਮੰਡੀ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਅਸੀਂ ਮੌਕੇ ਤੇ ਹੀ ਦਰੋਛ ਲਿਆ ਜਿਨ੍ਹਾਂ ਕੋਲੋਂ ਇੱਕ ਬੇਸਬਾਲ ਇੱਕ ਕੋਹਾੜੀ ਤੇ ਇੱਕ ਕੋਠੀਆਂ ਤੋੜਨ ਵਾਲਾ ਸਮਾਨ ਜਿਹੜਾ ਸਾਨੂੰ ਮੌਕੇ ਤੇ ਹੀ ਬਰਾਮਦ ਹੋਇਆ ਜਿਨ੍ਹਾਂ ਦੀ ਨਿਸ਼ਾਨਦੇਹੀ ਤੇ ਫਿਰ ਅਸੀਂ ਕੁਝ ਈਸ਼ੀ ਤੇ ਗੀਜ਼ਰ ਤੇ ਕੋਈ ਹੋਰ ਜਿਹੜਾ ਸਮਾਨ ਹੈ ਉਹ ਫਿਰ ਉੱਥੋਂ ਬਰਾਮਦ ਕੀਤਾ ਅੱਜ ਅਸੀਂ ਇਹਨਾਂ ਦਾ ਅ ਅਫੇਅਰ ਕੱਟੀ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਰਿਮਾਂਡ ਲਿਆ ਇਹ ਰਿਮਾਂਡ 'ਚ ਸਾਨੂੰ ਮੰਨੇ ਆ ਵੀ ਜਿਹੜੇ ਇਹਨਾਂ ਨੇ ਹੁਣ ਤੱਕ ਰਾਜਪੁਰੇ ਦੇ ਵਿੱਚ 6 ਕੋਠੀਆਂ ਜਿਹੜੀਆਂ ਉਹ ਹੁਣ ਤੱਕ ਤੋੜੀਆਂ ਪਹਿਲਾਂ ਵੀ ਕੋਈ ਮਾਮਲਾ ਦਰਜ ਸੀ ਇਹਨਾਂ ਤੇ ਪਹਿਲਾਂ ਤਾਂ ਕੋਈ ਮਾਮਲਾ ਦਰਜ ਨਹੀਂ ਉਹ ਅਸੀਂ ਅਸੀਂ ਦੇਖ ਰਹੇ ਆ ਉਹ ਵੀ ਸਾਰੇ ਲੈਵਲ ਤੇ ਅਸੀਂ ਦੇਖਾਂਗੇ ਪਰ ਸਾਨੂੰ 2 ਤਰੀਕ ਨੂੰ ਇੱਕ ਸੂਚਨਾ ਮਿਲੀ ਸੀ ਤੇ ਇੱਕ ਦਰਖਾਸਤ ਵੀ ਆਈ ਸੀ 2 ਤਰੀਕ ਨੂੰ ਇਹਨਾਂ ਨੇ ਜਿਹੜੀ சிவாਜੀ ਭਾਰਕ ਹੈ ਉਹਦੇ ਸਾਹਮਣੇ ਇੱਕ ਬਹੁਤ ਵੱਡੀ ਕੋਠੀ ਹੈ ਉਹ ਕੋਠੀ ਨੂੰ ਰਾਤ ਨੂੰ ਤੋੜਿਆ ਸੀਗਾ ਉਹਦੇ ਵਿੱਚ ਵੜ ਕੇ ਸਾਰਾ ਸਮਾਨ ਮਤਲਬ ਇਕੱਠਾ ਕਰ ਲਿਆ ਸੀ ਪਰ ਰਾਤ ਨੂੰ ਉਹਨਾਂ ਦਾ ਜਿਹੜਾ ਇੱਕ ਬੰਦਾ ਉੱਪਰ ਚਵਾਰੇ 'ਚ ਸੁੱਤਾ ਪਿਆ ਸੀ ਉਹ ਜਾ ਗਿਆ ਸੀਗਾ ਉਹਨੇ ਰੋਲਾ ਪਾਇਆ ਤੇ ਉਦੋਂ ਇਹ ਭੱਜ ਗਏ ਸੀਗੇ ਫਿਰ ਅਸੀਂ ਕੈਮਰਿਆਂ ਦੀ ਮਤਲਬ ਮਦਦ ਨਾਲ ਇਹਨਾਂ ਦੀ ਪੈੜ ਦੱਬੀ ਪੈੜ ਦੱਬ ਕੇ ਫਿਰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸਰ ਗਰੋਅ ਆ ਜੀ ਕੋਈ ਆ ਇੰਡੀਵਿਜੂਅਲੀ ਕੰਮ ਕਰਦੇ ਨੇ ਕੋਈ ਗਰੋਅ ਪ੍ਰੋਗਰਾਮ ਕਰਦੇ ਨੇ ਹਾਂ ਜੀ ਗਰੋਅ ਹੈ ਜੀ ਕਾਫੀ ਜਿਹੜਾ ਮਤਲਬ 6-7 ਕੋਠੀਆਂ ਜਿਹੜੇ ਹੁਣ ਤਾਂ ਮੰਨ ਚੁੱਕੇ ਆ ਉਹ ਗਰੋਅ ਹੀ ਆ ਜੀ ਗਰੋਅ ਹੀ ਕਹਾਂਗੇ ਉਹ ਸਰ ਇਸ ਨਾਲ ਰਾਜ ਵਿੱਚ ਸੈਂਸਿਟਿਵ ਏਰੀਆ ਆ ਜਿੱਥ ਅਕਸਰ ਦੇਖਿਆ ਜਾਂਦਾ ਇਹ ਮਿਰਚ ਮੰਡੀ ਹੈ ਜਾਂ ਬੈਕ ਸਾਈਡ ਕਾਲਜ ਹੈ ਤਾਂ ਅਗਰ ਉੱਥੇ ਕੋਈ ਆਪਣਾ 23 ਗੱਲ ਦਿੱਤੀ ਜਾਦਾ ਹੈ ਇਹਨਾਂ ਦਾ ਥਲਪੂਗਾ ਕੁਝ ਮਤਲਬ ਪਊਗਾ ਜੀ ਥਲ ਜਿਹੜੇ ਤਿੰਨ ਵਿਅਕਤੀ ਤਾਂ ਜਿਹੜੇ ਮਤਲਬ ਨੇ ਰਾਜਪਰੇਦ ਨੇ ਦੋ ਵਿਅਕਤੀ ਇਹਨਾਂ ਤਾਂ ਬਾਹਰੋਂ ਆਏ ਹੋਏ ਸੀਗੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਉਹ ਵੀ ਅਸੀਂ ਦੇਖ ਰਹੇ ਹਾਂ ਉਹਨਾਂ ਦਾ ਸਾਰੇ ਲੈਵਲ ਤੇ ਦੇਖਾਂਗੇ ਕਿਉਂਕਿ ਪਹਿਲਾਂ ਵੀ ਪਰਚੇ ਦਰਜ ਨਹੀਂ ਉਹਦੇ ਤੇ ਦੋ ਪਰਚੇ ਦਰਜ ਹੋਤੇ ਆ ਅੱਜ ਮਾਨੀਓਗ ਅਦਾਲਤ ਨੇ ਸਾਨੂੰ ਦੋ ਦਿਨਾਂ ਦਾ ਪੁਲਿਸ ਰਿਮਾਨਡ ਦਿੱਤਾ ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਉਮੀਦ ਹੈ ਕਿ ਕਿਹੜੀ ਕਿਹੜੀ ਤਾਰਾਂ ਦੇ ਅਧੀਨ ਜੋ ਹੈ ਸਮਾਨ ਆਪਾਂ ਜੀ ਅਸੀਂ ਇਹਨਾਂ ਦੇ ਤੇ ਆਪਣਾ 300 ਆਪਣਾ 31 ਤੇ 305 ਤੇ 317 ਦੇ ਤਹਿਤ ਅਸੀਂ ਇਹਨਾਂ ਦੇ ਕਬਰੀ ਚ ਕੀ ਜੀ ਉਹ ਸਭ ਕੁਝ ਨਾ ਸਭ ਪਰ ਕਬਰੀ ਚ ਤਾਂ ਜੀ ਤੁਹਾਡੇ ਸਾਹਮਣੇ ਇੱਕ ਤਾਂ ਏਸੀ ਨੇ ਸਰ ਤੇ ਇੱਕ ਸਿਲੰਡਰ ਵਗੈਰਾ ਹੈ ਜਿਹੜਾ ਆਮ ਕੋਠੀਆਂ ਜੋ ਸਮਾਨੇ ਚੱਕਦੇ ਆ ਉਹ ਬਰਾਮਦ ਹੋ ਗਿਆ ਹੋਰ ਵੀ ਇੱਕ ਦੋ ਕਵਾੜੀਆਂ ਹੈਗਾ ਜਿਨ੍ਹਾਂ ਨੂੰ ਇਹ ਸਮਾਨ ਵੇਚਦੇ ਸੀਗੇ ਇਹ ਸਮਾਨ ਚੱਕ ਕੇ ਉਹਨੇ ਘਰੇ ਰੱਖ ਲੰਦੇ ਸੀਗੇ ਉਸ ਤੋਂ ਬਾਅਦ ਉਹਨਾਂ ਕਵਾੜੀਆਂ ਆ ਕੇ ਖੁਦ ਇਹਨਾਂ ਦੇ ਘਰੋਂ ਲੱਤੋਂ ਗੱਡੀ ਲੈ ਕੇ ਸਮਾਨ ਲੈ ਕੇ ਜਾਂਦਾ ਸੀ ਸਾਨੂੰ ਕਵਾੜੀਏ ਦੀ ਪਹਿਚਾਣ ਹੋਈ ਹੈ ਜੀ ਕਿ ਹਾਂਜੀ ਹਾਂਜੀ ਸਾਨੂੰ ਮਤਲ ਜਿੱਤਾ ਇਹ ਨਿਸ਼ਾਨ ਦੇਈ ਤੇ ਪੜਾਉਂਗੇ ਕਵਾੜੀਆਂ ਇਹਨਾਂ ਨੂੰ ਪਤਾ ਗੱਡੀ-ਗੁੱਡੀ ਨੰਬਰ ਪਤਾ ਸਾਡੇ ਕੋਲ ਆ ਗਿਆ ਅਸੀਂ ਸਾਰਾ ਕੱਟ ਕੇ ਫਿਰ ਸਭ ਜਿਸ ਤਰ੍ਹਾਂ ਦੇਖਦੇ ਨੇ ਕਿ ਅੱਗੇ ਕੋਈ ਚੋਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਸਮਾਨ ਕੁਵਾੜੀਆਂ ਨੂੰ ਵੇਚਦਾ ਕੁਝ ਕੁਵਾੜੀਏ ਜਿਹੜੇ ਰੀਮੇ ਦੇ ਵਿੱਚ ਚੋਰੀ ਦਾ ਸਮਾਨ ਵੀ ਖਰੀਦਦੇ ਨੇ ਰਾਜ ਵਿੱਚ ਕਈ ਨੇ ਕਿ ਉਹਨਾਂ ਦੇ ਵੀ ਜਿਹੜੀ ਸਮੇ ਜਿਹੜੀ ਜਾਂਚ ਜਿਹੜੀ ਹਾਂਜੀ ਹਾਂ ਜਿਹੜੀ 317 ਅਸੀਂ ਲਾਈ ਆਏ ਉਹ ਉਸੇ ਲਈ ਲਾਈ ਆਏ ਜਿਹੜਾ ਕੋਈ ਜਿੱਥੋਂ ਸਮਾਨ ਨੂੰ ਸਮਾਨ ਬਰਾਮਦ ਹੋਊਗਾ ਤੇ ਜਿੰਨੇ ਖਰੀਦਿਆ ਇਹ ਉਹਦੇ ਲਈ ਹੀ ਲਾਈ ਆਇਆ ਕਿਸੇ ਖਾਸ ਰਕੇ ਚ ਇਹ ਚੋਰੀ ਕਰ ਦਿੱਤੀ ਆ ਕਿ ਸਾਰੇ ਪਸੀ ਜਾਂਦੇ ਸੀ ਨਹੀਂ ਬਹੁਤ ਵੱਡੀ ਕੁੱਟੀਆਂ ਇੱਕ ਆਪਣਾ ਜਿਹੜਾ ਨਵਾਂ ਫਲਾਈ ਹੋਰ ਬਣਿਆ ਉੱਥੋਂ ਕੇ ਟੱਪ ਕੇ ਉੱਥੇ ਮੰਨਦੇ ਆ ਇੱਕ ਨਾਜ ਮੰਡੀ ਕੋਲੇ ਮੰਨਦੇ ਇੱਕ ਸ਼ਿਵਾ ਸ਼ਿਵਾਜੀ ਪਾਰਕ ਕੋਲੇ ਮੰਨਦੇ ਕਿੰਨੀ ਚੰਗਾ ਏਰੀਆ ਜੀ ਉੱਥੇ ਕੁੱਟੀਆਂ ਤੋੜਨੀ ਬੰਦ ਪਾੜ ਪਾਕੇ ਅੰਦਰ ਪਾੜ ਪਾਕੇ ਜੀ ਜਦੋਂ ਦਰਵਾਜ਼ਾ ਤੋੜ ਲਿਆ ਗ੍ਰਿਲ ਤੋੜ ਲਈ ਉਹਨੂੰ ਪਾੜ ਪਾਕੇ ਫੇਰ ਅੰਦਰ ਵੜਦੇ ਸੀ ਇਹ ਬੰਦ ਪਏ ਕਰਾ ਨਿਸ਼ਾਨਾ ਬਣਾਉਂਦੇ ਸੀ ਸਰ ਨਹੀਂ ਬੰਦ ਨਾ ਤੇ ਦੋ ਤਰੀਕ ਹੁੰਦਾ ਉਹ ਘਰ ਘਰੇ ਸੀਗੇ ਜੀ ਜਾ ਕੇ ਉੱਪਰ ਪਏ ਸੀ ਇਹਠਾਂ ਇਹ ਵਾਰਤਾਤ ਕਰ ਰਹੀ ਸੀ ਉਹ ਜਾ ਕੇ ਤੇ ਭੱਜ ਗਏ ਠੀਕ ਹੈ